ਪੰਜ ਪਿਆਰਿਆਂ ਦੀ ਅਗਵਾਈ ਹੇਠ ਵਿਸ਼ਾਲ ਨਗਰ ਕੀਰਤਨ ਸੱਤ ਕਰਤਾਰੀਆਂ ਗੁਰਦੁਆਰੇ ਤੋਂ ਰਵਾਨਗੀ ਹੋਵੇਗੀ। ਸਿਨੇਮਾ ਰੋਡ, ਹੰਸਨੀ ਪੁਲ, ਕਾਹਨੂੰਵਾਨ ਚੌਂਕ ਤੇ ਸਟਾਫ ਰੋਡ, ਮੁਰਗੀ ਮਹੱਲਾ, ਹਰਨਾਮ ਨਗਰ, ਮਾਨ ਨਗਰ ਤੋਂ ਡੇਰਾ ਰੋਡ ਮੰਡੀ, ਗੋਖੂਵਾਲ, ਧਰਮਕੋਟ, ਗੁਰਦੁਆਰਾ ਹੋਠੀਆ ਸਾਹਿਬ, ਕਿਲ੍ਹਾ ਲਾਲ ਸਿੰਘ, ਸਰਵਾਲੀ, ਦਾਲਮ ਨੰਗਲ, ਚਨੇਵਾਲ, ਰਾਏਚੱਕ, ਭਗਵਾਨਪੁਰ, ਕੋਟਲੀ ਸੂਰਤ ਮੱਲੀ, ਢਿਲਵਾਂ, ਡੇਰਾ ਪਠਾਣਾ, ਸ਼ਿਕਾਰ ਮਾਸੀਆ, ਰਾਤ ਦਾ ਪੜਾਅ, ਗੁਰਦੁਆਰਾ ਛੋਟਾ ਚੰਡੀਗੜ੍ਹ, ਚਾਕਾਂਵਾਲੀ, ਕਾਲਵਾ ਵਾਲੇ ਚੌਂਕ, ਠੇਠਰਕੇ, ਧਰਮਕੋਟ ਝੱਗੀ, ਰਾਮ ਦੀ ਵਾਲੀ, ਸਿੰਘਪੁਰਾ, ਸ਼ਾਮਪੁਰਾ ਤੋਂ ਹੁੰਦਿਆਂ ਹੋਇਆਂ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਰਮਦਾਸ ਵਿਖੇ ਸਮਾਪਤੀ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ 24x7 News Punjab ਤੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਤੇ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਕੌਰ ਜੀ।
ਉੱਚੀ ਬੋਲਿਓ। ਇਹ ਨਗਰ ਕੀਰਤਨ ਕਿਹੜੇ ਸੰਬੰਧ 'ਚ ਕੱਢਿਆ ਜਾ ਰਿਹਾ?
ਇਹ ਹਰ ਸਾਲ ਹੀ ਜਾਂਦੇ ਜੇ, ਇਹ ਸ਼ਰਾਧਾਂ ਦੀ ਚੌਥ ਆ ਰਮਦਾਸ, ਬਟਾਲੇ ਤੋਂ ਸੱਤ ਕਰਤਾਰੀਆਂ ਗੁਰਦੁਆਰੇ ਨੂੰ ਹਰ ਸਾਲ ਜਾਂਦੇ ਜੀ।
ਕਿੱਥੋਂ ਚੱਲਦਾ ਤੇ ਕਿੱਥੋਂ ਸਮਾਪਤ ਹੋਣਾ?
ਇਹ ਸੱਤ ਕਰਤਾਰੀਆਂ ਗੁਰਦੁਆਰੇ ਤੁਰਦਾ ਜੀ ਤੇ ਸਮਾਧੀ ਜਾ ਕੇ ਸਮਾਪਤ ਹੁੰਦਾ ਜੀ।
ਇਹ ਕਿੰਨਵਾਂ ਆ ਨਗਰ ਕੀਰਤਨ?
ਇਹ 14 ਸਾਲ ਹੋ ਗਏ ਜੀ।
14 ਸਾਲ ਹੋ ਗਏ ਆ।
ਪਹਿਲੇ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਜਾਈਦਾ ਸੀਗਾ। ਅੱਛਾ। ਤੇ ਫਿਰ ਸੰਗਤ ਕਹਿਣ ਲੱਗੀ ਵੀ ਚਲੋ ਪੰਜ ਪਿਆਰੇ ਰਹਿ ਜਾਂਦੇ, ਉਹ ਵੀ ਲੈ ਜਾਇਆ ਕਰੀਏ ਨਾਲ। ਹਾਂ, ਇਹ ਫਿਰ ਸਲਾਹ ਇੰਨੀ ਸੰਗਤਾਂ ਦੀ ਆ, ਇਸ ਕਰਕੇ ਫਿਰ ਪੰਜ ਪਿਆਰੇ ਵੀ ਨਾਲ ਲੈ ਕੇ।
ਹੋਰ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਜਿਹੜਾ ਇਹ ਸਾਥ ਦਿੰਦੇ ਆ।
ਵੀ ਵੱਧ ਚੜ੍ਹ ਕੇ ਨਾਲ ਹਿੱਸਾ ਦੇਣ।
ਹਾਂਜੀ, ਹਾਂਜੀ। ਇਹ ਸੰਗਤਾਂ ਦੇ ਸਹਿਯੋਗ ਨਾਲ ਹੁੰਦਾ ਜੋ ਵੀ ਹੁੰਦਾ ਜੀ।
ਠੀਕ ਹੈ ਜੀ।